ਹਾਂਜੀ, ਕਿਵੇਂ ਹੋ ਮਿੱਤਰੋ? ਸਵਾਗਤ ਆ ਤੁਹਾਡਾ ਆਪਣੇ ਅੱਜ ਦੇ vlog ਦੇ ਵਿੱਚ। ਅੱਜ ਦੇਖੋ ਤੁਰੇ ਜਾਂਦੇ ਆ ਤੇ ਹੁਣ vlog ਬਣਾਇਆ ਕਰਾਂਗੇ ਆਪਾਂ ਦੋ ਦਿਨ ਬਾਅਦ, ਤਿੰਨ ਦਿਨ ਬਾਅਦ। ਪਹਿਲਾਂ ਤਾਂ ਮਹੀਨਾ ਮਹੀਨਾ ਨਹੀਂ ਬਣਾਇਆ ਕਰਦੇ ਸੀ, ਹੁਣ vlog ਬਣਾਇਆ ਕਰਨਗੇ, ਪਰ ਬਣਾਇਆ ਕਰਾਂਗੇ। ਤੇ ਦੀਪ ਹੁਣਾਂ ਕੋਲ ਚੱਲੇ ਆ, ਦੇਖਦੇ ਆ ਕੀ ਕਰਦੇ ਆ ਕੀ ਨਹੀਂ, ਉਹ ਜਾ ਕੇ ਦਿਖਾਉਂਦੇ ਆ ਤੁਹਾਨੂੰ। ਆ ਆਪਣੇ ਨਾਲ ਪੁੱਠੀ ਜਾਂਦਾ ਸੀ, ਆ ਪੁੱਠੀ ਆ ਗਿਆ, ਕਬੂਤਰ ਉੱਡ ਗਏ। ਆ ਪਹੁੰਚ ਗਏ ਮੋਟਰ ਤੇ, ਦੇਖਦੇ ਆ ਹੁਣ ਦੀਪ ਹੁਣੀ ਹੈਗੇ ਆ ਕਿ ਨਹੀਂ ਹੈਗੇ। ਹੈ ਤਾਂ ਹੈ ਨਹੀਂ ਉਰੇ ਕੋਈ।
ਦੇਖ ਇੱਧਰ ਅੱਗੇ ਦੇਖ ਤੂੰ ਉੱਧਰ ਆ ਗਏ।
ਆ ਦੇਖ ਸਕਦੇ ਹੋ ਵੀ ਆ ਖੁੱਡੇ ਪਏ ਹੋਏ ਆ।
ਆਹ ਕੰਮ ਤਾਂ ਵਧੀਆ ਕੀਤਾ ਦੀਪ ਨੇ। ਰਹਿਣੇ ਕੰਮ। ਇੱਧਰ ਦਿਖਾ, ਇੱਧਰ ਨੂੰ ਆ ਕੇ।
ਭਾਈ ਜੇ ਕਿਸੇ ਨੂੰ ਨਹੀਂ ਪਤਾ ਤਾਂ ਤੁਹਾਨੂੰ ਦੱਸ ਦਿੰਨੇ ਆ। ਤੇ ਉਰੇ ਆਪਾਂ ਸਾਰੇ ਜਾਨਵਰ ਰੱਖਣੇ ਆ, ਚਿੜੀਆ ਘਰ ਹੀ ਬਣਾ ਦੇਣਾ ਉਰੇ। ਹੁਣ ਬਾਬੇ ਰੋਜ਼ ਹੀ vlog ਬਣਿਆ ਕਰਨਗੇ, ਹੈ ਨਹੀਂ ਦੀਪ ਹੁਣੀ। ਤੇ ਚੱਲਦੇ ਆ ਹੁਣ, ਤੇ ਹੁਣ ਰੋਜ਼ ਹੀ vlog ਬਣਿਆ ਕਰਨਗੇ, ਤੁਸੀਂ ਦੇਖਿਆ ਕਰਿਓ ਆਪਣੇ vlog. ਆਪਣਾ ਘਰ ਉਹ ਦੇਖੋ ਸਾਹਮਣੇ ਆ। ਕਿੱਥੇ ਚਲੇ ਗਏ ਸੀ ਬਾਈ?
ਬਾਈ ਕਰੋ ਪੱਥਰ ਲਾਉਂਦੇ ਹੀ ਕੋਠੇ ਤੋਂ ਆਪਣੇ ਚਿੜੀਆ ਘਰ 'ਚ ਪੱਥਰ ਲਾਉਣਾ ਵਾ, ਵਧੀਆ ਬਣਾਵਾਂਗੇ।
ਹਾਂ, ਚਿੜੀਆ ਘਰ ਬਣਾਉਣਾ ਵਾ।
ਹਾਂ ਹਾਂ,
ਤੇ ਕਿੰਨੇ ਕੁ ਜਾਨਵਰ ਆ ਜਾਣਗੇ ਫਿਰ ਟੋਟਲ?
ਜਾਨਵਰ ਤਾਂ ਬਹੁਤ ਲਿਆਉਣੇ ਆਪਾਂ, ਹਜੇ ਸ਼ੁਰੂਆਤ 'ਚ ਤਾਂ ਥੋੜੀ ਲਿਆਉਣੇ ਆ, ਲਿਆਉਣੇ ਆਪਾਂ ਹਰ ਇੱਕ ਨਸਲ ਦਾ ਜਾਨਵਰ ਰੱਖਿਆ ਕਰਨਾ ਫਿਰ।
ਕਿੰਨੇ ਕੁ ਫਿਰ ਵੀ? ਹਾਂ, ਚਕੋਰਾ ਚਕਾਰਾ ਉਰੇ ਪੂਰੀਆਂ ਆਉਣਗੀਆਂ ਬਾਈ।
ਹਾਂ, ਸਾਰਾ ਕੁਛ ਹੀ ਲਿਆਉਣਾ।
ਹਾਂ, ਆ ਬਈ ਕੁੱਤੇ ਤਾਂ ਪਹਿਲਾਂ ਹੀ ਰੱਖੀ ਫਿਰਦੇ ਆ ਇਹਦੇ ਸੰਗਲਾਂ। ਲੈਬਰੇ ਕੁੱਤੀ ਆ ਇੱਕ, ਉਹ ਘਰੇ ਲੈ ਕੇ ਗਏ ਸੀ ਹੁਣ। ਤੇ ਆ ਮੋਟਰ ਚੱਲਦੀ ਆ, ਪਾਣੀ ਪੀ ਲਈਏ ਇੱਕ ਵਾਰੀ ਕਰਾਂ। ਫੋਨ ਉਰੇ ਰੱਖ ਦਈਏ। ਹਾਂ, ਦੇਖ ਸਕਦੇ ਹੋ ਕਿ ਫੋਨ ਉਰੇ ਰੱਖ ਦਈਏ। ਤੇ ਬਾਈ ਆਪਾਂ ਕੈਮਰਾ ਸਾਈਡ ਰੱਖ ਕੇ ਤੇ ਪੀਣ ਲੱਗ ਗਏ ਪਾਣੀ ਮੋਟਰ ਤੇ। ਤੇ ਆਪਾਂ ਰੱਖ ਕੇ ਫੋਨ ਸਾਈਡ ਤੇ ਪਾਣੀ ਪੀਤਾ, ਤੇ ਮੋਟਰ ਦਾ ਪਾਣੀ ਦਬਾਅ ਦੀ ਬੜਾ ਸੀ। ਤੇ ਦੇਖ ਲੈਂਦੇ ਹਾਂ। ਆ ਬਈ ਦੀਪ ਪਾਣੀ ਛੜਕਣ ਲੱਗ ਗਿਆ, ਉੱਥੇ ਪਾਣੀ ਖੜਾਉਂਦਾ।
ਗੱਲ ਕੀ ਹੈ ਬੋਲ। ਹਾਂ ਦੱਸ ਕੀ ਤਕਲੀਫ ਆ?
ਇੱਥੇ ਕੀ ਰੱਖਣਾ ਬਾਈ ਦੀਪ? ਇੱਥੇ ਕੀ ਰੱਖਣਾ ਵਾ?
ਇਹ ਆਪਾਂ ਬਣਾਇਆ ਚਿੜੀਆ ਘਰ।
ਚਿੜੀਆ ਘਰ।
ਹਾਂ, ਆਪਾਂ ਸਾਰੇ ਜਾਨਵਰ ਰੱਖਣੇ ਇੱਥੇ ਹੁਣ।
ਬੁੱਕ ਕੀਤੇ ਹੋਏ ਜਾਨਵਰ।
ਹਾਂ ਹਾਂ, ਸਾਰੇ ਬੁੱਕ ਕਰਤੇ।
ਓਏ।
ਆਈ ਆ ਗਏ।
ਤੇ ਸਭ ਤੋਂ ਵੱਡੀ ਗੱਲ, ਇੱਥੇ ਕਬੂਤਰ ਵੀ ਰੱਖਾਂਗੇ ਖੱਤਿਆਂ 'ਚ। ਦੇਖੋ ਖੱਤੇ ਆਸੇ ਪਾਸੇ,
ਚੱਲ ਠੀਕ ਆ ਫਿਰ, ਰੁੱਕ ਕੇ ਲਾ ਲਈ।
ਇੱਥੇ ਰੱਖਾਂਗੇ ਕਬੂਤਰ। ਛਤਰੀ ਵੀ ਲਾਵਾਂਗੇ ਇੱਥੇ ਇੱਕ, ਲੱਕੇ ਤਾਂ ਰੱਖਣੀ ਰੱਖਣੇ, ਨਾਲ ਉੱਡਣ ਵਾਲੇ ਵੀ ਰੱਖ ਲਾਂਗੇ ਇੱਕ ਦੋ, ਗਜਾ ਦਾਂਗੇ, ਦੇਖੀ ਜਾਊ ਖੱਤਿਆਂ 'ਚ ਹੀ।
ਹਾਂ।
ਬਾਜੇ ਛੱਡ ਦਾਂਗੇ ਖੱਤੇ, ਮੋਟਰ ਤੇ ਜਾ ਕੇ ਚੈੱਕ ਕਰਾਉਣੇ ਪੈਣਗੇ। ਤੇ
ਕੀ ਚਿੱਟੀ ਵਿਖਾ ਪੱਥਰ ਨੂੰ।
ਅੰਕਲ ਆ ਗਿਆ ਬਈ ਆਪਣਾ। ਕਿਵੇਂ ਅੰਕਲ,
ਠੀਕ ਆ।
ਹੋਰ ਠੀਕ ਆ?
ਹਾਂ, ਠੀਕ ਆ, ਬਹੁਤ ਵਧੀਆ।
ਸੈੱਟ ਚੱਲਦਾ ਕੰਮ?
ਮੈਂ ਪੂਰਾ ਸੈੱਟ ਰੁੜਦਾ ਫਿਰਦਾ, ਭੱਜਿਆ ਫਿਰਦਾ।
ਚਿੜੀਆ ਘਰ ਬਣਾਉਣਾ ਆਪਾਂ, ਉਰੇ ਸਾਰੇ ਜਾਨਵਰ ਰੱਖ ਲੈਣੇ ਆ।
ਪੂਰਾ, ਹਾਂ, ਚਿੜੀ ਬਣਾ ਦਾਂਗੇ ਸਭ ਕੁਝ।
ਏਕਮ ਕਿੱਥੇ ਆ?
ਏਕਮ ਹਜੇ।
ਸੁੱਤਾ ਪਿਆ?
ਹਾਂ, ਨਹੀਂ, ਗੱਡੀ ਉਹ ਰੇਲ ਦਾ ਇੰਜਨ ਜਿਹਾ ਜੋੜਦਾ ਸੀ।
ਰੇਲ ਦਾ ਇੰਜਨ ਕੱਟਾ ਜੋੜਨ ਲੱਗਿਆ ਉਹ।
ਇੰਨਾ ਟਾਈਮ ਦਾ ਕੱਟਾ ਹੀ ਨਹੀਂ ਜੁੜਿਆ।
ਕੱਟਾ ਕਿਤੇ ਹੋਈ ਜਦੋਂ ਕੱਟਾ ਕੱਟਾ ਹੁੰਦਾ।
ਆ ਦੇਖ ਸਕਦੇ ਹੋ ਬਈ ਪੁੱਠੀ ਸਟੂਲਾ ਆ ਬਾਈ। ਕਿਸੇ ਬੰਦੇ ਕੋਲੇ ਜਾ ਕੇ ਹੁਣ ਉਹ ਦੇ ਆਪਣਾ ਚਿੜੀਆ ਘਰ, ਕਿਸੇ ਬੰਦੇ ਕੋਲੇ ਚੱਲੇ ਆ।
ਭਾਵੇਂ
ਮੋਟਰ ਵਾਲੀ ਜੋੜੀ ਫਿਰਦਾ ਦੇਖ ਲਓ। ਆ ਪੱਠੇ ਆ।
ਭਾਵੇਂ ਜਿਹੜਾ ਮਰਜ਼ੀ। ਹਾਂ, ਇਹ ਪੱਠੇ ਆ, ਪੱਠੇ ਵੀ ਪਾ ਲਾ ਮੱਝਾਂ ਨੂੰ, ਭਾਵੇਂ ਦਾ ਸਾਗ ਬਣਾ ਕੇ ਖਾ ਲਾ।
ਹਾਂ
ਇੱਥੋਂ ਐ ਟੁਰ ਕੇ ਨਜ਼ਾਰੇ ਦਾ ਬਣਦਾ ਸਾਗ ਇਹਦਾ।
ਆਹੋ ਭਈਆ, ਦੇਖ ਲਓ ਬੰਦਾ ਆਪਣਾ ਬੰਦਾ ਵਾ, ਇਹਨੂੰ viral ਕਰਾਉਣਾ ਵਾ।
ਗਰਮ ਯਾਰ ਬੜਾ ਔਖਾ ਯਾਰ, ਡੇਢ ਸਾਲ ਹੋ ਗਿਆ ਮੈਨੂੰ ਵੀਡੀਓ ਬਣਾਉਂਦੇ ਨੂੰ, ਹਾਲੇ ਤੱਕ ਸ਼ੇਅਰ ਫਲੋ ਬਹੁਤ ਘੱਟ ਆਉਣ ਡਿਆ ਯਾਰ, ਸਮਝ ਤੋਂ ਬਾਹਰ ਆ, ਕੀ ਕਰਨਾ ਪੈਣਾ, ਦਿਮਾਗ ਨਹੀਂ ਕੰਮ ਕਰਨ ਡਿਆ।
ਹਾਂ
ਮੇਰੇ ਦੋਸਤ, ਥੋੜਾ ਸਾ ਵੀਡੀਓ viral ਕਰਾ ਦੇ ਯਾਰ, ਬੜਾ मेहरबानी होगा।
ਕਰਾਂਗੇ ਕੋਈ ਨਾ ਵਾਇ ਕਰਾਂਗੇ ਕਰਾਂਗੇ viral.
ਲਾਈਕ ਫੋਲੋ जरूर कीजिएगा, बहुत।
ਹਾਂ ਬੈਠੇ ਆ ਬੰਦੇ ਆਪਣੇ। ਹਾਂ ਵੀ ਚਾਚਾ, ਕਿਹੜਾ ਕੰਮ?
ਹੂੰ ਹੂੰ
ਉੱਡਦੇ ਕਬੂਤਰ
ਕਰਦੇ ਕਰਦੇ ਆ।
ਹੈਂ? ਦੇਖ ਸਕਦੇ ਹੋ ਛਤਰੀਆਂ ਖੜੀਆਂ ਨੇ। ਦੇਖਦੇ ਆ, ਦੋ ਛਤਰੀ ਤੇ ਬਹਿ ਗਏ, ਬਾਕੀ ਦੇਖਦੇ ਆ ਕਿੱਥੇ ਆ। ਉਹ ਕੀ ਹੋ ਗਿਆ ਬਈ ਬੱਚੇ ਦੇ? ਕਬੂਤਰਾਂ ਨੇ ਮਾਰਿਆ ਲੱਗਦਾ, ਸਿਰ ਲਾਲ ਜਿਹਾ ਕਰੀ ਫਿਰਦੇ ਆ। ਆ ਬਾਈ ਮੈਂ ਤੁਹਾਨੂੰ ਅੰਡੇ ਗਣਾਉਣਾ, ਦੇਖੋ ਆ ਕਬੂਤਰੀ ਆ, ਆ ਇੱਕ ਹੀ ਅੰਡਾ ਰੱਖਦੀ ਹੁੰਦੀ ਆ ਹਰੇਕ ਵਾਰੀ। ਉਹ ਆਪਣੀ ਛਤਰੀ ਵਾਲੀ ਨੇ ਰੱਖੀ ਹੋਈ ਆ, ਕਿਉਂ ਛਤਰੀ ਵਾਲੀ ਦਿਹਾੜੀ ਦਿਹਾੜੀ ਮਾਰਦੀ ਰਹੀ ਆ ਆਪਣੇ ਕੋਲੇ। ਤੇ ਇੱਕ ਉਹ ਆ ਸਾਗਰ ਭਰਾ ਦੇ ਕੇ ਗਏ ਸੀ ਲੁਧਿਆਣੇ ਵਾਲਾ, ਇਹਨੇ ਅੰਡਾ ਰੱਖਿਆ ਹੋਇਆ ਕਬੂਤਰੀ ਨੇ। ਦੇਖੋ ਅੰਡਾ ਕਿੱਥੇ ਗਿਆ, ਰੱਖਿਆ ਹੋਇਆ ਵਾ, ਪਰ ਉਹਨੇ ਰੋੜਤਾ ਸਾਈਡ ਜੀ ਤੇ। ਉਰੇ ਅੰਡੇ ਰੱਖੇ ਸੀ, ਉਹ ਖਰਾਬ ਹੋ ਗਏ ਸੀ, ਆਹ ਰੱਖੂਗੀ ਸ਼ਾਇਦ। ਉਰੇ ਅੰਡੇ ਰੱਖੇ, ਇਹਦੇ ਤਾਂ ਬੱਚੇ ਕੱਢਣ ਵਾਲੇ ਆ ਕਬੂਤਰ ਦੇ। ਦੇਖ ਲਓ ਕਿੰਨਾ ਚੰਗਾ ਕਬੂਤਰ ਆ ਨਾ। ਡੱਬਾ ਵਾ ਆਪਣਾ ਆ, ਨੀਲੀ ਕਬੂਤਰੀ ਨਾਲ ਲੱਗਿਆ ਵਾ ਡੱਬਾ, ਆਹ ਵਾਲੀ ਨੀਲੀ ਨਾਲ। ਦੇਖ ਲਓ ਨੀਲੀ ਕਬੂਤਰੀ ਆਪਣੀ। ਤੇ ਆਹ ਡੱਬੇ ਦੇ ਨੀਲੀ ਦੇ ਵੀ ਅੰਡੇ ਰੱਖੇ ਹੋਏ ਆ ਡੱਬੇ ਦੇ, ਦੇਖ ਸਕਦੇ ਆ। ਓਏ ਅੰਡੇ ਨਾਲ ਤੋੜਨੀ ਓਏ। ਕਿਵੇਂ ਆ ਬਾਈ ਡੱਬੇ, ਕਿਵੇਂ ਆ ਬਈ ਡੱਬੇ? ਠੀਕ ਆ। ਅੰਡਿਆਂ ਤੇ ਬਹਿ ਜਾ, ਅੰਡਿਆਂ ਤੇ ਪਿੱਛੇ ਹਟੀ ਜਾਂਦਾ।
ਇਹੋ ਜਿਹੇ ਜਿਹੇ ਕਬੂਤਰ ਆਪਣੇ ਕੋਲ, ਦੇਖ ਲਓ, ਇੱਕ ਵਾਰ ਨਿਗਾਹ ਮਾਰ ਲਓ। ਦੋ ਆਪਣੇ ਬਹਿ ਗਏ, ਉਹ ਉਹਦੇ ਛਤਰੀ ਤੇ ਬੈਠੇ। ਓਏ ਜਲਜੀਰਾ ਆ ਛੱਤ ਪਾ ਕੇ ਹਟੇ ਸੀ ਖੁੱਡੇ ਦੀ, ਕੱਲ ਪਾਈ ਆ ਛੱਤ। ਇੱਧਰ ਕਬੂਤਰ ਦਿਖਾ ਦੇਣਾ ਤੁਹਾਨੂੰ। ਆ ਕਬੂਤਰੀ ਆ ਨੀਲੀ, ਜ਼ੂਮ ਕਰਕੇ ਦਿਖਾ ਦੇਣਾ। ਹਾਂ, ਨੀਲੀ ਕਬੂਤਰੀ ਆ ਤੇ ਆ ਵੀ ਕਬੂਤਰੀ ਆ ਹਰੀਆਂ ਕੱਸਾਂ ਦੀ, ਖੱਟੀ ਕਾਲੀ ਦਾ ਰੱਤਾ। ਆ ਕਬੂਤਰ ਆ, ਆ ਦੋਵੇਂ ਕਬੂਤਰ ਆ, ਤਿੰਨ ਕਬੂਤਰ ਆ ਇੱਧਰ। ਤੇ ਲੈ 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 ਡੇਗਤਾ। ਤੇ ਆ ਵੀ ਕਬੂਤਰੀ ਆ ਗੁਲਾਬੀ ਜਿਹੀ ਗੰਢ ਵਾਲੀ, ਲੱਗਦਾ ਕਬੂਤਰ ਵਾਂਗੂ ਹੀ ਆ। ਉਹ ਗੁੜਕ ਦਾ ਵੀ ਕਬੂਤਰ ਵਾਂਗੂ ਹੈ, ਪਰ ਹੈ ਕਬੂਤਰੀ। ਉਹ ਵੀ ਕਬੂਤਰੀ ਆਪਣੀ ਹਰੀ ਫੱਟੀ ਵਾਲੀ ਆ। ਬਈ ਕਬੂਤਰ ਤਾੜਦੀ ਆਪਾਂ ਤੇ ਛਤਰੀ ਲਾ ਲਈ ਆਪਾਂ ਨੇ। ਕੈਮਰਾ ਮੈਂ ਥੱਲੇ ਰੱਖਤਾ ਜੀ ਫੇਰ ਇੱਕ ਵਾਰੀ। ਦੋ ਉਡਾਏ ਹੋਏ ਸੀ ਸਵੇਰੇ, ਡੈਡੀ ਨੇ ਉਡਾਤੇ ਸੀ ਤੇ ਹੁਣ ਮੈਂ ਲਾਉਣ ਲੱਗਿਆ ਵਾਂ। ਬਈ ਰੱਤੀ ਕਬੂਤਰੀ ਆਪਣੀ ਝਾੜ ਪਈ ਆ ਬਈ। ਚੰਦ ਸਿਤਾਰੇ ਆ ਆਪਣੇ ਕਬੂਤਰ ਪਿਆਰੇ। ਸਟੰਟ ਕਰਕੇ ਦਿਖਾ ਲਿਆ, ਹੁਣ vlog ਬਣਦਾ। ਸਟੰਟ ਕਰਦੇ ਇੱਕ ਬਾਈ ਹੋਏਗਾ, ਕਰਦੇ ਸਟੰਟ ਇੱਕ, ਕਰਦੇ ਸਟੰਟ ਇੱਕ ਬਾਈ, ਸਟੰਟ ਕਰਕੇ ਦਿਖਾਊ। ਆਹ ਦੇਖ ਸਕਦੇ ਹੋ ਬਈ ਸਟੰਟ। ਇੱਕ ਹੋਰ, ਇੱਕ ਹੋਰ ਕਰ।
ਹੁਣ ਪਿਛਲਾ ਟਾਇਰ
ਉੱਥੇ ਪੈਰ ਰੱਖ ਲਿਆ ਕਰ ਪਿੱਛੇ ਨਾ, ਕਾਠੀ ਹੈਗੀ।
ਨਵਾਂ ਹੀ ਕਢਾਇਆ।
ਨਵਾਂ ਕਢ
ਸ਼ੋਰੂਮ ਚ ਕਢਾਇਆ ਮੈਂ।
ਕਹਿੰਦੇ ਨਵਾਂ ਹੀ ਕਢਾਇਆ ਵਾ, ਕਹਿੰਦਾ ਨਵੇਂ। ਬਈਆ ਕੁੱਤੀ ਸੇਲ ਆ, ਜਿਹਨੇ ਲੈ ਕੇ ਆਣੀ ਆ। ਆਹ ਵਾਲੀ ਆ ਕੁੱਤੀ ਸੇਲ ਆ ਬਈ, ਬਕਾਊ ਆ ਇਹ। ਹਾਂ ਵੀ
ਫ੍ਰੀ ਫ੍ਰੀ।
ਫਰੀ ਫਰੂ ਨਹੀਂ ਦੇਣੀ ਇਹ, ਜਰਮਨ ਸੈਫਟ ਆ ਇਹ ਪਿਓਰ। ਇਹਦੀ ਖੁਰਾਕ ਨਹੀਂ ਹੈਗੀ ਤਾਂ ਇਦਾਂ ਦੀ ਆ ਥੋੜੀ, ਊਂ ਘੱਟ ਰੇਟ 'ਚ ਹੀ ਦੇ ਦਾਂਗੇ। ਚਾਲੀ ਹਜ਼ਾਰ ਦਾ ਦਿੰਦਾ ਕੈਮਰਾ, ਚਾਲੀ ਹਜ਼ਾਰ ਦਾ ਹੁੰਦਾ ਵਾ।
ਆ ਕਿੰਨਾ ਲਿਆਂਦਾ?
ਹੈਂ, ਆਹ ਤਾਂ ਆ ਗਿਆ।
ਆ ਕਿੰਨਾ ਲਿਆਂਦਾ?
ਆਹ ਦੇਖ ਸਕਦੇ ਹੋ ਬਾਈ ਬਾਬੇ ਕਰ ਲੈ ਦਾ ਕਹਿੰਦਾ ਵਾ।
ਕੀ ਆ ਕੀ ਆ ਕਿਆ ਕਰਾਂ ਇੱਧਰ ਬਾਈ, ਇੱਧਰ ਇੱਧਰ ਓਏ ਬਠਾ ਬਠਾ। ਲਾਈਕ ਕਰਿਆ ਕਰੋ ਵੀਡੀਓ, ਮੈਂ ਹੀ ਬਣਾਉਣਾ।
ਹਾਂ,
ਵੀ ਆ ਕਰਾ।
ਮਿਸਤਰੀ ਨਾਲ ਦਿਹਾੜੀ ਲੱਗਿਆ।
ਹੂੰ।
ਚਲੋ ਠੀਕ ਆ ਬਾਬਿਓ, ਤੇ ਮਿਲਦੇ ਆ ਕੱਲ ਦੇ vlog 'ਚ ਹੁਣ।